ਭਾਨੇ ਸਿੱਧੂ ਬਾਈ ਦੇ ਇਕੱਠ ਦੇ ਵਿੱਚ ਤਾਂ ਬਹੁਤ ਦੂਰੋਂ ਲੋਕ ਆਉਣਗੇ ਤੇ ਜਿਹੜੇ ਭਰਾ ਆਏ ਨੇ ਆਪਣੇ, ਇਹ ਜੰਮੂ ਕਸ਼ਮੀਰ ਦੇ ਵਿੱਚੋਂ ਆਏ ਨੇ ਤੇ ਬਾਈ ਹੋਰਾਂ ਨਾਲ ਗੱਲ ਵੀ ਆਪਾਂ ਕਰ ਲੈਂਦੇ ਆ।
ਸਤਿ ਸ੍ਰੀ ਅਕਾਲ ਜੀ।
ਜੰਮੂ ਤੋਂ ਆਏ ਹੋ?
ਜੀ ਵੀਰੇ।
ਕਿੰਨੀ ਦੂਰ ਹੈ?
500 ਕਿਲੋਮੀਟਰ ਹੋਣਾ ਇੱਥੋਂ।
ਕਿੰਨੇ ਕੁ ਵਜੇ?
ਕੱਲ੍ਹ ਚੱਲੇ ਸੀ, ਆਰਾਮ ਨਾਲ ਆਏ ਸੀ ਅਸੀਂ।
ਠੀਕ ਹੈ। ਕਿਹੜੀ ਗੱਲ ਭਾਨੇ ਸਿੱਧੂ ਬਾਈ ਦੀ ਵਧੀਆ ਲੱਗੀ ਵੀ ਐਡੀ ਦੂਰੋਂ ਤੁਹਾਨੂੰ ਖਿੱਚ ਕੇ ਇੱਥੇ ਆਉਣਾ ਪਿਆ?
ਬਸ ਭਾਜੀ, ਸਾਰੀ ਦੁਨੀਆ ਦੇਖੀ ਕਰਦੀ ਸੋਸ਼ਲ ਮੀਡੀਆ ਤੇ ਹੱਕ ਸੱਚ ਦੀ ਲੜਾਈ ਤੇ।
ਠੀਕ ਹੈ। ਹਾਂਜੀ। ਡਰ ਨਹੀਂ ਲੱਗਿਆ ਹੈਗਾ ਵੀ ਯਾਰ ਕਿਤੇ ਦੂਰ ਜਾਵਾਂਗੇ ਯਾਰ?
ਡਰ ਕਿਸ ਗੱਲ ਦਾ ਕਿਸ ਗੱਲ ਦਾ ਡਰ?
ਠੀਕ ਹੈ।
ਹਾਂਜੀ।
ਤੇ ਜਿਹੜੀਆਂ ਗੱਲਾਂ ਸੁਣਦੇ ਹੋ ਬਾਈ ਬਾਰੇ, ਤੁਹਾਡੇ ਉਧਰ ਜੰਮੂ ਕਸ਼ਮੀਰ ਚ ਕਿੰਨੇ ਕੁ ਮੰਨ ਕੇ ਚੱਲੋ ਲੋਕ?
ਚੜ੍ਹਦੀ ਕਲਾ ਭਾਜੀ ਦੀ ਉੱਥੇ ਜੰਮੂ ਸਾਡੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਆਪ ਦੇਖ ਲਓ, ਪਿਆਰ ਇਹ ਹੁੰਦਾ ਹੈ।
ਬਿਲਕੁਲ।
ਤੇ ਜਿਹੜੇ ਨੇੜੇ ਤੇੜੇ, ਕਿਉਂ ਬਈ ਖਾਲਸਾ ਜੀ?
ਵੀਰੇ,
ਬਿਲਕੁਲ। ਸਰਕਾਰ ਨੂੰ ਕਹਿਣਾ ਚਾਹੁੰਦਾ
ਬਣਾਈ ਆ ਅਸੀਂ ਹਰ ਇੱਕ ਧਰਨੇ ਤੇ ਹਾਜ਼ਰੀ।
ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਰਕਾਰੇ ਦੇਖ ਲੈ, ਕੌਣ ਚੰਗਾ ਕੌਣ ਮਾੜਾ, ਪਰਖ ਅੱਜ ਹੋ ਜਾਣੀ ਹੈ।
ਬਿਲਕੁਲ, ਬਿਲਕੁਲ।
ਪਤਾ ਲਾ ਦੇਣਾ ਲੋਕਾਂ ਨੇ ਕਿ ਯਾਰ ਭਾਨਾ ਸਹੀ ਸੀ ਜਾਂ ਭਗਵੰਤ ਮਾਨ ਦੇ ਏਜੰਟ ਸਹੀ ਸੀ।
ਬਿਲਕੁਲ।
ਮੈਂ ਭਗਵੰਤ ਮਾਨ ਦੇ ਏਜੰਟ ਤਾਂ ਹੀ ਕਹਿਣਾ ਕਿ ਭਗਵੰਤ ਸਿਆਂ ਤੂੰ ਦੇ ਰਿਹਾ ਸਾਥ।
ਬਿਲਕੁਲ।
ਇੱਥੇ ਬਾਪੂ ਆਇਆ ਬਈ ਹੁਸ਼ਿਆਰਪੁਰ ਤੋਂ। ਬਾਪੂ ਕਹਿੰਦਾ ਮੈਂ ਫੌਜੀ ਸੀ। ਫੌਜੀ ਸੀ, ਕਹਿੰਦਾ ਮੇਰੇ ਕੋਲ 25 ਲੱਖ ਰੁਪਏ ਰਿਟਾਇਰਮੈਂਟ ਦਾ ਆਇਆ, ਮੈਂ ਬੱਚੇ ਨੂੰ ਬਾਹਰ ਭੇਜਣ ਵਾਸਤੇ ਏਜੰਟ ਨੂੰ ਦਿੱਤਾ, ਨੰਗਲ ਦੇ ਏਜੰਟ ਨੂੰ, ਤੇ 25 ਦਾ 25 ਡੁੱਬ ਗਿਆ।
ਦੇਖੋ।
ਹੁਣ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਉਹ ਇੱਥੇ ਸਾਡੇ ਕੋਲੇ ਆਇਆ, 9 ਲੱਖ ਰੁਪਏ ਉਹਦਾ ਵਾਪਸ ਮੁੜਿਆ ਬਾਈ, ਉਹਦਾ ਚੁੱਲ੍ਹਾ ਚੱਲ ਪਿਆ, ਚੁੱਲ੍ਹੇ 'ਚ ਅੱਗ ਬਲ ਗਈ। ਤੇ ਹੁਣ ਇਹ ਦੱਸ ਵੀ ਭਗਵੰਤ ਸਿਆਂ ਏਜੰਟ ਮਾੜੇ ਆ ਜਾਂ ਭਾਨਾ ਮਾੜਾ ਬਾਈ?
ਸਹੀ ਗੱਲ ਹੈ।
ਨਾਲ ਭਾਜੀ, ਬਾਹਲੀ ਦੁਨੀਆ ਕਹਿੰਦੀ ਕਿ ਭਾਨੇ ਦੀ ਬੋਲੀ ਵੀ ਖਰਾਬ ਹੈ, ਜਿਨ੍ਹਾਂ ਦੀ ਸਹੀ ਸੀ ਉਹਨਾਂ ਨਾਲ ਕਿਹੜਾ ਚੰਗਾ ਕੀਤਾ ਗਿਆ? ਬੋਲੀ ਠੀਕ ਹੈ, ਜਿਹੜੀ ਵੀ ਕਰਦਾ ਹੱਕ ਸੱਚ ਦੀ ਲੜਾਈ ਕਰੇ ਕਰਦਾ, ਠੀਕ
ਕੰਮ ਹੀ ਉਹ ਬੋਲੀ ਨਾਲ ਚੱਲਦਾ।
ਦੇਖ ਲਓ ਤੁਸੀਂ ਹਨਾ ਵੀ ਕਿੰਨੇ ਲੋਕ ਬਾਈ ਨੂੰ ਪਿਆਰ ਕਰਦੇ ਨੇ ਯਾਰ। ਤੁਸੀਂ ਵੀ ਸਾਰੇ ਪਹੁੰਚੋ ਬਾਈ ਦਾ ਸਾਥ ਦੇਣ ਵਾਸਤੇ ਸਾਰੇ ਜਣੇ।